ਤੁਹਾਡੀਆਂ ਜੁੱਤੀਆਂ ਤੁਹਾਡੇ ਹੀ ਸਿਰ 'ਚ ਅੱਜ ਵੱਜ ਰਹੀਆਂ ਨੇ। ਕਿਵੇਂ ਵੱਜ ਰਹੀਆਂ ਨੇ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ 'ਚ? ਹਰ ਇੱਕ ਪੰਜਾਬੀ ਦੇ ਸਿਰ 'ਚ ਜੁੱਤੀਆਂ ਪੈ ਰਹੀਆਂ ਨੇ। ਉਹ ਮੇਰੇ ਵੀ ਸਿਰ 'ਚ ਪੈ ਰਹੀਆਂ ਨੇ, ਉਹ ਤੁਹਾਡੇ ਵੀ ਸਿਰ 'ਚ ਪੈ ਰਹੀਆਂ ਨੇ, ਉਹ ਹਰ ਇੱਕ ਪੰਜਾਬੀ ਦੇ ਸਿਰ 'ਚ ਪੈ ਰਹੀਆਂ ਨੇ। ਜਿਹੜੇ ਪੰਜਾਬੀ ਗੁਰਦੁਆਰੇ ਜਾਂਦੇ ਨੇ ਮੱਥਾ ਟੇਕਣ, ਉਹਨਾਂ ਦੇ ਸਿਰ 'ਚ ਉਹਨਾਂ ਦੀਆਂ ਜੁੱਤੀਆਂ ਪੈਂਦੀਆਂ ਨੇ। ਇਹ ਗੱਲ ਸਮਝਣ ਦੀ ਲੋੜ ਆ ਕਿ ਜੁੱਤੀਆਂ ਮਾਰਦਾ ਕੌਣ ਆ ਤੇ ਜੁੱਤੀਆਂ ਅਸੀਂ ਖਾਂਦੇ ਕਿਉਂ ਆ, ਇਹਦੇ ਪਿੱਛੇ ਕੀ ਕਾਰਨ ਆ, ਤੁਹਾਨੂੰ ਦੱਸਦੇ ਆ। ਜਦੋਂ ਬੇਅੰਤੇ ਦੀ ਸਰਕਾਰ ਸੀ, ਬੇਅੰਤੇ ਬੁੱਚੜ ਦੀ, ਉਹ ਸਮੇਂ ਪੁਲਿਸ ਵਾਲੇ ਨੌਜਵਾਨਾਂ ਨੂੰ ਮਾਰਦੇ ਸੀ। ਤੁਹਾਨੂੰ ਸਭ ਨੂੰ ਪਤਾ ਕਿ ਕਿੰਨਾ ਕਤਲੇਆਮ ਪੰਜਾਬ ਦੇ ਵਿੱਚ ਹੋਇਆ। ਫਿਰ ਉਹ ਕਤਲੇਆਮ ਕਰਨ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ ਬਾਦਲਾਂ ਨੇ। ਬਰਗਾੜੀ ਦੇ ਵਿੱਚ ਬੈਠੇ ਸਿੰਘਾਂ ਦੇ ਗੋਲੀਆਂ ਮਰਵਾ ਕੇ ਸ਼ਹੀਦ ਕਰਾਇਆ ਬਾਦਲਾਂ ਨੇ। ਜਲੰਧਰ, ਲੁਧਿਆਣਾ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਗੋਲੀ ਨਹੀਂ ਚਲਾਈ, ਕਿੱਥੇ ਕਿੱਥੇ ਨਹੀਂ ਸਿੰਘਾਂ ਨੂੰ ਸ਼ਹੀਦ ਕੀਤਾ ਇਹਨਾਂ ਬਾਦਲਾਂ ਨੇ। ਜੇ ਇਹਨਾਂ ਦੇ ਪਾਪ ਦੇਖੇ ਜਾਣ, 1978 ਤੋਂ ਲੈ ਕੇ ਅੱਜ ਤੱਕਰ ਇਹਨਾਂ ਨੇ ਵਜ਼ੀਰ ਖਾਨ ਤੋਂ ਜ਼ਿਆਦਾ ਪਾਪ ਕੀਤੇ ਨੇ, ਉਹ ਤੋਂ ਜ਼ਿਆਦਾ ਕਤਲੇਆਮ ਕੀਤਾ, ਮੱਸੇ ਰੰਗੜ ਤੋਂ ਵੀ ਜ਼ਿਆਦਾ ਜ਼ੁਲਮ ਇਹਨਾਂ ਬਾਦਲਾਂ ਨੇ ਕੀਤਾ। ਫਿਰ ਅੱਜ ਕੀ ਹੋਇਆ ਬਈ? ਮਾਫ ਕਰ ਦਿੱਤਾ, ਚੋਲਾ ਪਵਾ ਦਿੱਤਾ, ਬਾਦਲਾਂ ਦੇ ਹੱਥ 'ਚ ਬਰਸਾ ਫੜਾ ਦਿੱਤਾ। ਕਿਹਨੇ ਫੜਾਇਆ? ਇਹਨਾਂ ਦੇ ਰੱਖੇ ਹੋਏ ਗੰਗੂ ਜਥੇਦਾਰ ਨੇ। ਹੁਣ ਤੁਸੀਂ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਕਰਾ ਸਕਦੇ, ਤੁਹਾਡੇ ਕੋਲੇ ਕੋਈ ਪਾਵਰ ਨਹੀਂ ਹੈ। ਤੁਸੀਂ ਅਕਾਲ ਤਖਤ ਸਾਹਿਬ ਨਹੀਂ ਆਜ਼ਾਦ ਕਰਾ ਸਕਦੇ, ਤੁਹਾਡੇ ਕੋਲੇ ਕੋਈ ਵੀ ਪਾਵਰ ਨਹੀਂ, ਕਦੇ ਵੀ ਨਹੀਂ ਕਰਾ ਸਕਦੇ। ਕਿਉਂਕਿ ਕਿਹਦੇ ਸਿਰ ਤੇ ਕਰਾਵੋਗੇ ਵੀ? ਤੁਹਾਡੇ ਨਾਲ ਕੌਣ ਤੁਰੂਗਾ? ਜਿਨ੍ਹਾਂ ਨੇ ਤੁਰਨਾ ਸੀ ਉਹਨਾਂ ਨੂੰ ਇਹਨਾਂ ਨੇ ਖਰੀਦ ਲਿਆ। ਕਿਹਨੂੰ ਕਿਹਨੂੰ ਖਰੀਦਿਆ, ਕਿੰਨੇ ਕਿੰਨੇ ਚ ਵਿਕਿਆ, ਕੀ ਔਕਾਤ ਆ ਉਹਨਾਂ ਦੀ, ਕਿੰਨੇ ਚ ਵਿਕਦੇ ਨੇ, ਕੌਣ ਨੇ ਲੋਕ ਉਹ? ਉਹ ਨੇ ਜੋ ਕਹਾਉਂਦੇ ਨੇ ਅਸੀਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ, ਨਿਹੰਗ ਜਥੇਬੰਦੀਆਂ, ਕਿਉਂਕਿ ਉਹਨਾਂ ਨੂੰ ਹਰ ਮਹੀਨੇ ਸ਼੍ਰੋਮਣੀ ਕਮੇਟੀ ਪੈਸਾ ਦਿੰਦੀ ਆ ਹਰ ਮਹੀਨੇ। ਉਹ ਆਉਣਗੇ ਬਰਸੇ ਚੱਕ ਕੇ ਕਿ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣਾ? ਨਿਹੰਗ ਜਥੇਬੰਦੀਆਂ ਕਦੇ ਵੀ ਨਹੀਂ ਆਉਣਗੇ, ਕਿਉਂਕਿ ਉਹਨਾਂ ਨੂੰ ਹਰ ਮਹੀਨੇ ਪੈਸੇ ਮਿਲੀ ਜਾਂਦੇ ਨੇ। ਉਹ ਆਰਾਮ ਨਾਲ ਮੰਜੇ ਤੇ ਬੈਠੇ ਖਾਈ ਜਾਂਦੇ ਨੇ ਤੇ ਸੁੱਖਾ ਪੀ ਕੇ ਪਏ ਰਹਿੰਦੇ ਨੇ ਨਸ਼ੇ ਕਰਕੇ। ਬੁਲਾਵੋ ਕਿਹਨੂੰ ਬੁਲਾਵੋਗੇ? ਹੁਣ ਆਜੋ ਸਿੱਖ ਜਥੇਬੰਦੀਆਂ ਬੰਨੀ। ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਜਿਨ੍ਹਾਂ ਕੋਲੇ ਜ਼ਿਆਦਾ ਭੀੜ ਆ, ਉਹ ਜਥੇਬੰਦੀਆਂ ਨੂੰ ਵੀ ਇਹ ਪੈਸਾ ਦਿੰਦੇ ਨੇ।
ਉਹਨਾਂ ਨੇ ਵੀ ਨਹੀਂ ਆਉਣਾ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣ। ਹੁਣ ਦੂਜੇ ਪਾਸੇ ਸਾਧ ਲਾਣਾ, ਜੋ ਪਖੰਡੀ ਸਾਧ ਲਾਣਾ, ਉਹਨਾਂ ਨੂੰ ਵੀ ਇਹ ਪੈਸੇ ਦਿੰਦੇ ਨੇ, ਉਹਨਾਂ ਨੇ ਵੀ ਨਹੀਂ ਆਉਣਾ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣ ਦੇ ਲਈ। ਹੁਣ ਰਹਿ ਗਏ ਇਕੱਲੇ ਤੁਸੀਂ, ਆਮ ਸੰਗਤ ਰਹਿ ਗਈ। ਜਿਹੜੀ ਸੰਗਤ ਗੁਰੂ ਦੀ ਗੋਲਕ ਵਿੱਚ ਮੱਥਾ ਟੇਕਦੀ ਆ, ਉਹ ਪੈਸੇ ਨੂੰ ਫਿਰ ਇਹ ਲਾਮੀ ਵੰਡਦੇ ਨੇ, ਬਾਕੀ ਲਗੌੜ ਦੇ ਵਿੱਚ ਵੰਡ ਕੇ ਉਹ ਪੈਸੇ ਨੂੰ ਇਹਨਾਂ ਦੇ ਵਿੱਚ ਖਾਂਦੇ ਨੇ। ਇਹਨਾਂ ਨੂੰ ਪਤਾ ਕਿ ਅਕਾਲ ਤਖਤ ਸਾਹਿਬ ਤਾਂ ਕੋਈ ਆਜ਼ਾਦ ਕਰਾਉਣ ਆਊਗਾ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂ? ਇਹਨਾਂ ਦਾ ਨੈਟਵਰਕ ਤਾਂ ਦੇਖੋ ਕੰਜਰਾਂ ਦਾ, ਕਿੱਡਾ ਕਿੱਡਾ ਨੈਟਵਰਕ ਹੈ ਇਹਨਾਂ ਹਰਾਮੀਆਂ ਦਾ। ਜੇ ਬਾਦਲਾਂ ਨੂੰ ਤੁਸੀਂ ਇੱਕ ਵੀ ਵੋਟ ਨਾ ਪਾਵੋ, ਬਾਦਲਾਂ ਨੂੰ ਗੁਰਦੁਆਰੇ ਤੋਂ ਇੰਨੀ ਇਨਕਮ ਆ, ਉਹ ਨਾ ਵੀ ਜਿੱਤਣ ਤਾਂ ਵੀ ਉਹਨਾਂ ਦਾ ਜੁਗਾੜ ਚੱਲੀ ਜਾਣਾ, ਤਾਂ ਵੀ ਪੈਸਾ, ਇੰਨਾ ਪੈਸਾ ਆਉਂਦਾ, ਬੋਰੀਆਂ ਦੀਆਂ ਬੋਰੀਆਂ ਭਰਦੀਆਂ ਨੇ। ਤੁਸੀਂ ਜਾ ਕੇ ਖੜ ਕੇ ਦੇਖੋ ਹਰਿਮੰਦਰ ਸਾਹਿਬ ਦੇ ਵਿੱਚ ਕਿੰਨਾ ਪੈਸਾ ਆਉਂਦਾ, ਜਿੰਨੇ ਗੁਰਦੁਆਰੇ ਨੇ ਇਤਿਹਾਸਕ ਦੇਖੋ ਕਿੰਨਾ ਪੈਸਾ ਇਕੱਠਾ ਹੁੰਦਾ, ਫਿਰ ਕਿੰਨੀ ਜ਼ਮੀਨ ਜਾਇਦਾਦ ਆ, ਉਹ ਤੋਂ ਕਿੰਨਾ ਪੈਸਾ ਇਕੱਠਾ ਹੁੰਦਾ। ਬਸ ਉਹ ਪੈਸੇ ਪਿੱਛੇ ਸਾਰੇ ਮਰਦੇ ਨੇ, ਸਾਰਾ ਲਾਣਾ ਇਕੱਠਾ, ਬਾਗੀ ਦਾਗੀ ਸਾਰੇ ਕੰਜਰ ਚੋਰ ਉਚੱਕੇ ਇਕੱਠੇ ਕਿਉਂ ਨੇ? ਕਿਉਂਕਿ ਹਿੱਸਾ ਵੰਡਿਆ ਜਾਂਦਾ ਗੁਰੂ ਦੀ ਗੋਲਕ ਵਿੱਚੋਂ। ਤੁਸੀਂ ਅਕਾਲ ਤਖਤ ਸਾਹਿਬ ਕਦੇ ਵੀ ਆਜ਼ਾਦ ਨਹੀਂ ਕਰਾ ਸਕਦੇ। ਹਾਂ, ਇੱਕ ਤਰੀਕੇ ਨਾਲ ਆਜ਼ਾਦ ਜ਼ਰੂਰ ਹੋ ਸਕਦਾ ਜੇ ਨੌਜਵਾਨ ਥੋੜੀ ਜਿਹੀ ਹਿੰਮਤ ਕਰਨ। ਉਹ ਹਿੰਮਤ ਕਿਹੜੀ ਆ? ਕਿਉਂਕਿ ਮਰਨਾ ਹਰ ਇੱਕ ਨੇ ਆ, ਮੌਤ ਆਉਣੀ ਆਉਣੀ ਆ। ਜਦੋਂ ਆਪਾਂ ਕੋਈ ਊਂ ਮਰਦੇ ਆ ਤਾਂ ਉਹ ਮੌਤ ਕਿਸੇ ਲੇਖੇ ਨਹੀਂ ਲੱਗਦੀ, ਮਰ ਗਿਆ ਕੰਮ ਖਤਮ ਹੋ ਗਿਆ। ਪਰ ਜੇ ਕੋਈ ਕੌਮ ਦੇ ਲਈ, ਪੰਥ ਦੇ ਲਈ ਕੁਰਬਾਨੀ ਕਰਦਾ ਤਾਂ ਉਹ ਸਦਾ ਲਈ ਜਿਉਂਦਾ ਰਹਿੰਦਾ, ਰਹਿੰਦੀ ਦੁਨੀਆ ਤੱਕ ਉਹਦਾ ਨਾਂ ਰਹਿੰਦਾ ਵੀ ਅਗਲੇ ਨੇ ਫਲਾਨੇ ਨੇ ਆਹ ਹਿੰਮਤ ਕੀਤੀ ਸੀ। ਇਹ ਕੰਮ ਤਦ ਹੋਣਾ ਜੇ ਅਸੀਂ ਰਲ ਮਿਲ ਕੇ ਕੱਲੇ ਕੱਲੇ ਦਾ ਸੋਧਾ ਲਾਵਾਂਗੇ, ਕਿਉਂਕਿ ਇਹਨਾਂ ਦਾ ਸਭ ਦਾ ਸੋਧਾ ਲੱਗਣਾ ਚਾਹੀਦਾ, ਜਿੰਨੇ ਵੀ ਬਾਦਲਾਂ ਦੇ ਲਾਣੇ 'ਚ ਨੇ, ਭਾਵੇਂ ਬਾਦਲਾਂ ਦੇ ਰੱਖੇ ਹੋਏ ਜਥੇਦਾਰ ਨੇ, ਸਭ ਦਾ ਸੋਧਾ ਲੱਗਣਾ ਚਾਹੀਦਾ ਕੱਲੇ ਕੱਲੇ ਦਾ। ਉਹ ਸੋਧਾ ਨੌਜਵਾਨ ਲਾ ਸਕਦੇ ਨੇ, ਜਿਹਦਾ ਜਿੱਥੇ ਦਾਅ ਲੱਗਦਾ ਉੱਥੇ ਹੀ ਸੋਧਾ ਲਾ ਦੇਵੇ ਤਾਂ ਪੰਥ ਅੱਗੇ ਵੱਧ ਸਕਦਾ, ਤਾਂ ਅੱਗੇ ਤੁਰ ਸਕਦਾ, ਤਾਂ ਆਜ਼ਾਦ ਹੋ ਸਕਦਾ ਅਕਾਲ ਤਖਤ ਸਾਹਿਬ। ਕਿਉਂਕਿ ਜਦੋਂ ਸੋਧੇ ਲੱਗੀ ਜਾਣਗੇ ਫਿਰ ਡਰਨਗੇ, ਜੇ ਡਰਨਗੇ ਤਾਂ ਇਹ ਅਕਾਲ ਤਖਤ ਸਾਹਿਬ ਤੋਂ ਆਪਣਾ ਹੱਕ ਛੱਡਣਗੇ। ਨਹੀਂ, ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੋ ਸਕਦਾ, ਕਿਉਂਕਿ ਸਾਰੇ ਵਿਕੇ ਹੋਏ ਨੇ। ਹੁਣ ਜੇ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਉਹ ਦਿੱਲੀ ਨੂੰ ਜਾ ਰਹੇ ਨੇ, ਪਰ ਆਪਣਾ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਕਰਾ ਰਹੇ। ਕਿਉਂ ਨਹੀਂ ਕਰਾ ਰਹੇ? ਉਹ ਵੀ ਮਿਲੇ ਹੋਏ ਨੇ।
ਜ਼ਮੀਰਾਂ ਉਹਨਾਂ ਦੀਆਂ ਵੀ ਮਰੀਆਂ ਹੋਈਆਂ ਨੇ, ਮੁਰਦੇ ਨੇ। ਉਹ ਬੰਦਾ ਸਿੰਘ ਬਹਾਦਰ ਦੀ ਗੱਲ ਕਰਨਗੇ ਕਿ ਉਹਨਾਂ ਨੇ ਜ਼ਮੀਨਾਂ ਦਿੱਤੀਆਂ ਸੀ। ਹੁਣ ਬੰਦਾ ਸਿੰਘ ਬਹਾਦਰ ਦੀ ਗੱਲ ਕਰਦੇ ਹੋ, ਉਹਨਾਂ ਨੇ ਤੁਹਾਨੂੰ ਜ਼ਿਮੀਂਦਾਰ ਬਣਾਇਆ, ਕਮ ਸੇ ਕਮ ਅੱਜ ਧਰਮ ਦੇ ਲਈ ਤਾਂ ਕੁਛ ਕਰ ਲਓ, ਧਰਮ ਲਈ ਤਾਂ ਕੁਛ ਕਰ ਲਓ। ਉਹ ਵਰਤ ਰੱਖੀ ਬੈਠੇ ਨੇ, ਉਹ ਗਾਂਧੀ ਵਾਲੀਆਂ ਆਦਤਾਂ ਉਹਨਾਂ ਦੀਆਂ। ਗਾਂਧੀ ਨੇ ਭਾਰਤ ਆਜ਼ਾਦ ਨਹੀਂ ਕਰਾਇਆ, ਭਾਰਤ ਆਜ਼ਾਦ ਕਰਾਇਆ ਊਧਮ ਸਿੰਘ, ਭਗਤ ਸਿੰਘ ਨੇ, ਜਿਨ੍ਹਾਂ ਯੋਧਿਆਂ ਨੇ ਸ਼ਹੀਦੀਆਂ ਪਾਈਆਂ। ਗਾਂਧੀ ਤਾਂ ਹਰਾਮੀ ਸੀ, ਉਹ ਹਰਾਮੀਆਂ ਦੀਆਂ ਆਦਤਾਂ ਤੇ ਇਹ ਆ ਗਏ, ਸਾਡੇ ਗੁਰੂਆਂ ਦੇ ਮਗਰ ਨਹੀਂ ਚੱਲੇ, ਉਹ ਗਾਂਧੀ ਬਣ ਗਏ। ਹੁਣ ਮਰਨ ਵਰਤ ਡੱਲੇਵਾਲ ਨੇ ਰੱਖਿਆ, ਉਹ ਮਰ ਰਿਹਾ, ਮਰ ਜਾ, ਤੇਰੇ ਵਰਗੇ ਕਿੰਨੇ ਹੀ ਆਏ, ਕਿੰਨੇ ਹੀ ਅੱਗੇ ਪਹਿਲਾਂ ਹੋਰ ਆਉਣੇ ਨੇ, ਮਰ ਜਾ, ਕੋਈ ਸ਼ਾਨ ਕਰ ਰਿਹਾ? ਜੇ ਮਰਨਾ ਤਾਂ ਕੁਛ ਕਰਕੇ ਮਰ, ਬਾਦਲਾਂ ਦਾ ਸੋਧਾ ਹੀ ਲਾ ਦੇ, ਸਦਾ ਲਈ ਜਿਉਂਦਾ ਹੋ ਜਾਏਗਾ। ਪਰ ਇਹਨਾਂ ਨੇ ਕੋਈ ਚੱਜ ਦਾ ਕੰਮ ਨਹੀਂ ਕਰਨਾ। ਪਰ ਸਾਨੂੰ ਅੱਜ ਉੱਠਣ ਦੀ ਲੋੜ ਆ, ਆਵਾਜ਼ ਉਠਾਉਣ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਅੱਜ ਬਾਦਲ ਬੁੱਚੜਾਂ ਦਾ ਏਕਾ, ਸਾਰੀ ਲਗੌੜ ਇਕੱਠੀ ਹੋ ਗਈ ਆ, ਪਰ ਆਪਾਂ ਆਮ ਲੋਕ ਇਕੱਠੇ ਨਹੀਂ ਹੁੰਦੇ, ਬਾਦਲਾਂ ਦੇ ਮਗਰ ਫੇਰ ਭੱਜਦੇ ਆ। ਪਰ ਇੱਕ ਚੀਜ਼ ਯਾਦ ਰੱਖੋ, ਜਿਹੜੇ ਲੋਕ ਬਾਦਲਾਂ ਦੇ ਮਗਰ ਜਾਂਦੇ ਨੇ ਉਹ ਬਾਦਲਾਂ ਦਾ ਗੂੰ ਖਾਂਦੇ ਨੇ, ਜਿਹੜੇ ਬਾਦਲਾਂ ਦੇ ਮਗਰ ਜਾਂਦੇ ਨੇ। ਹੁਣ ਸਾਨੂੰ ਆਵਾਜ਼ ਉਠਾਉਣ ਦੀ ਲੋੜ ਆ, ਬਾਦਲਾਂ ਕੰਜਰਾਂ ਹਰਾਮੀਆਂ ਦਾ ਵਿਰੋਧ ਕਰਨ ਦੀ ਲੋੜ ਆ। ਬਾਦਲਾਂ ਦੇ ਰੱਖੇ ਹੋਏ ਜਥੇਦਾਰ, ਜਿਹੜਾ ਜਥੇਦਾਰ ਬਣਿਆ ਗੰਗੂ, ਉਹ ਗੰਗੂ ਦਾ ਵਿਰੋਧ ਕਰਨ ਦੀ ਲੋੜ ਆ। ਨੌਜਵਾਨਾਂ ਨੂੰ ਜਗਾਉਣ ਦੀ ਲੋੜ ਆ ਕਿ ਇਹਨਾਂ ਦਾ ਸੋਧਾ ਲੱਗ ਸਕੇ। ਜਿਹੜੇ ਪੁਲਿਸ ਵਾਲੇ ਨਾਲ ਨਾਲ ਘੁੰਮਦੇ ਨੇ ਬਾਦਲਾਂ ਦੇ, ਉਹੀ ਇਹ ਪੁੰਨ ਦਾ ਕੰਮ ਕਰ ਲੈਣ, ਉਹੀ ਪੁੰਨ ਦਾ ਕੰਮ ਕਰ ਲੈਣ। ਉਹਨਾਂ ਨੂੰ ਤਾਂ ਸੋਧਾ ਲਾਉਣਾ ਬਹੁਤ ਹੀ ਸੌਖਾ, ਉਹੀ ਇਹ ਪੁੰਨ ਦਾ ਕੰਮ ਕਰ ਲੈਣ, ਰਹਿੰਦੀ ਦੁਨੀਆ ਤੱਕ ਉਹ ਪੁਲਿਸ ਵਾਲਿਆਂ ਦਾ ਨਾਂ ਰਹੂਗਾ। ਉਹ ਵੀ ਤਾਂ ਮਰਨਾ ਹੀ ਆ, ਬਥੇਰੇ ਮਰਦੀ ਆ ਲਗੌੜ ਰੋਜ਼, ਪਰ ਕੋਈ ਪੁੰਨ ਦਾ ਕੰਮ ਕਰੋ। ਸਾਨੂੰ ਇਕੱਠੇ ਹੋ ਕੇ ਕੋਈ ਉਪਰਾਲਾ ਜ਼ਰੂਰ ਕਰਨਾ ਚਾਹੀਦਾ, ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣਾ ਚਾਹੀਦਾ। ਅੱਜ ਸਾਡੇ ਕੋਲੇ ਕੁਛ ਵੀ ਨਹੀਂ ਹੈਗਾ, ਸਭ ਖਤਮ ਹੋ ਗਿਆ, ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ। ਜੇ ਸੁਖਬੀਰ ਬਾਦਲ ਦੇ ਚੋਲਾ ਪਵਾਇਆ, ਹੱਥ ਬਰਛਾ ਫੜਾਇਆ, ਤਾਂ ਉਹ ਚੋਲਾ ਉਹਦੇ ਵੀ ਪੈ ਗਿਆ ਬੇਅੰਤੇ ਬੁੱਚੜ ਦੇ। ਜੇ ਸੁਖਬੀਰ ਬਾਦਲ ਦੇ ਚੋਲਾ ਪਾਇਆ, ਇੰਦਰਾ ਗਾਂਧੀ ਦੇ ਵੀ ਚੋਲਾ ਪੈ ਗਿਆ, ਕਿਉਂਕਿ ਅਕਾਲ ਤਖਤ ਸਾਹਿਬ ਤੇ ਹਮਲਾ ਤਾਂ ਬਾਦਲਾਂ ਨੇ ਹੀ ਕਰਵਾਇਆ ਸੀ, ਸਾਰੇ ਸਬੂਤ ਹੈਗੇ ਨੇ, ਫਿਰ ਉਹਦੇ ਵੀ ਚੋਲਾ ਪੈ ਗਿਆ। ਮਤਲਬ ਸਾਰੇ ਹੀ ਦੁੱਧ ਦੇ ਧੋਤੇ ਹੋ ਗਏ। ਦੁੱਧ ਦੇ ਧੋਤੇ ਕਿਵੇਂ ਹੋਏ? ਜਦੋਂ ਜੋ ਤੁਸੀਂ ਮੱਥਾ ਟੇਕਦੇ ਹੋ ਉਹਦੇ ਨਾਲ ਵੱਜਦੀਆਂ ਨੇ ਨਾ ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ।
ਹੁਣ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਹਰ ਇੱਕ ਪੰਜਾਬੀ ਕੋਲੇ ਪਹੁੰਚੇ, ਕੋਈ ਨਾ ਕੋਈ ਉਪਰਾਲਾ ਹੋ ਸਕੇ, ਕਿਵੇਂ ਨਾ ਕਿਵੇਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਸੋਧਾ ਲੱਗ ਸਕੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੰਤਾਂ ਦਾ ਕਬਜ਼ਾ ਹੋ ਗਿਆ। ਅਸੀਂ ਕਿਰਪਾਨਾਂ ਪਾਈ ਫਿਰਦੇ ਆ, ਬਾਣੇ ਪਾਈ ਫਿਰਦੇ ਆ, ਇਹਨਾਂ ਨੂੰ ਲਾਹ ਦੋ। ਧਰਮ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਤੇ ਇਕੱਠ ਕਰੋ, ਉੱਥੇ ਉਹ ਰਾਜ ਲਓ। ਉੱਥੇ ਜਿਹੜਾ ਅਕਾਲੀ ਫੂਲਾ ਸਿੰਘ ਬੈਠਾ ਸੀਗਾ, ਉਹਨੂੰ ਬਿਠਾਓ।